ਬਿਨਾਂ ਮਹਿੰਦੀ ਲਗਾਇਆ ਜੇ ਤੁਸੀਂ ਗ੍ਰੇ ਹੇਅਰ ਨੇ ਬਲੈਕ ਕਰਨਾ ਚਾਹੁੰਦੇ ਹੋ ਜਾਂ ਬਰਾਊਨ ਕਰਨਾ ਚਾਹੁੰਦੇ ਹੋ, ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ ਇੱਕ ਬਹੁਤ ਹੀ ਵਧੀਆ ਰੈਮਡੀ। ਜਿਹੜੀਆਂ ਜੜ੍ਹਾਂ ਹੁੰਦੀਆਂ ਨੇ ਨਾ, ਆਹ ਥੋੜ੍ਹੀ ਥੋੜ੍ਹੀਆਂ ਵਾਈਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਬਾਕੀ ਮੇਰੇ ਹੇਅਰ ਜਿਹੜੇ ਬਿਲਕੁਲ ਬਲੈਕ ਪਏ ਨੇ ਤੇ ਬਸ ਇਹਨਾਂ ਚੀਜ਼ਾਂ ਤੇ ਥੋੜ੍ਹੀ ਥੋੜ੍ਹੀ, ਆਹ ਦੇਖੋ, ਆਹ ਦੇਖੋ ਨਜ਼ਰ ਆ ਰਿਹਾ ਨਾ, ਆਹ ਚੀਜ਼ਾਂ ਸਿਰਫ ਕਿਉਂਕਿ ਮੈਨੂੰ ਨਜ਼ਲੇ ਦੀ ਪ੍ਰੋਬਲਮ ਹੈ, ਨਜ਼ਲੇ ਕਰਕੇ ਮੇਰੇ ਆਹ ਚੀਜ਼ਾਂ ਦੇ ਜੜ੍ਹਾਂ ਜਿਹੜੀਆਂ ਨੇ ਨਾ ਵਾਈਟ ਹੋ ਜਾਂਦੀਆਂ ਨੇ। ਬਾਕੀ ਮੇਰੇ
ਹਾਂਜੀ, ਇਹ ਵਾਲਾ ਤੁਹਾਡੇ ਨਾਲ ਇੱਕ ਪ੍ਰੋਸੈਸ ਜਿਹੜਾ ਸ਼ੇਅਰ ਕਰਦੇ ਹਾਂ। ਦੇਖੋ, ਇਸ ਤਰੀਕੇ ਦੇ ਸੀਗੇ ਮੇਰੇ ਵਾਲ ਤੇ ਜਿਹੜੇ ਇੱਥੋਂ ਐਦਾਂ ਹੋ ਗਏ ਨੇ, ਤੇ ਇਹ ਕਿੱਦਾਂ ਬਣਾਉਣੀ ਚੀਜ਼, ਕਿੱਦਾਂ ਲਗਾਉਣੀ ਹੈ, ਸਾਰੀ ਵੀਡੀਓ ਦੇਖਣਾ। ਜਿਹੜੇ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਉਸ ਤੋਂ ਪਹਿਲਾਂ ਤੁਸੀਂ ਲੋਹੇ ਦੀ ਲੈਣੀ ਕੜਾਹੀ, ਲੋਹੇ ਦਾ ਹੀ ਬਰਤਨ ਹੋਣਾ ਚਾਹੀਦਾ, ਚਾਹੇ ਕੜਾਹੀ ਹੋਣੀ ਚਾਹੀਦੀ, ਕੋਈ ਵੀ ਚੀਜ਼ ਲੋਹੇ ਦੀ ਲੈ ਲਓ। ਲੋਹੇ ਦੀ ਦੇ ਵਿੱਚ ਤੁਸੀਂ ਕੀ ਪਾਉਣਾ, ਦੋ ਤਿੰਨ ਚਮਚੇ ਚਾਹ ਪੱਤੀ ਦੇ ਪਾ ਲੈਣੇ, ਜਿਹੜੀ ਆਪਾਂ ਆਮ ਚਾਹ ਪੱਤੀ ਜਿਹੜੀ ਚਾਹ ਵਾਸਤੇ ਇਸਤੇਮਾਲ ਕਰਦੇ ਹਾਂ, ਅਤੇ ਉਹਦੇ ਵਿੱਚ ਪੰਜ ਸੱਤ ਪਾ ਲੈਣੇ ਨੇ ਲੌਂਗ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਤੁਸੀਂ ਭੁੰਨਣਾ ਹੈ, ਉਨੀ ਦੇਰ ਭੁੰਨਣਾ ਜਿੰਨੀ ਦੇਰ ਇਹ ਕਾਲੀ ਸ਼ਾਹ ਨਹੀਂ ਹੋ ਜਾਂਦੀ, ਐਨ ਭੁੰਨ ਨਹੀਂ ਜਾਂਦੀ। ਇਹ ਤੁਹਾਡੇ ਹੇਅਰ ਨੂੰ ਸੋਫਟ ਵੀ ਕਰੇਗੀ, ਮੁਲਾਇਮ ਵੀ ਕਰੇਗੀ ਔਰ ਬਲੈਕ ਕਰਨ ਵਿੱਚ ਬਹੁਤ ਕਾਰਗਰ ਹੈ। ਜਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾਉਣੀਆਂ ਨੇ ਨਾ, ਉਹ ਤੁਸੀਂ ਦੇਖਿਓ ਅੱਗੇ ਸਾਰੀ ਵੀਡੀਓ ਦੇਖਿਓ। ਮੈਂ ਕਹਿੰਦੀ ਤੁਹਾਡੇ ਵਾਲਾਂ ਵਾਸਤੇ ਇਹ ਵਰਦਾਨ ਹੈ ਅਤੇ ਜਿਹੜਾ ਤੁਹਾਡਾ ਨੈਚੁਰਲ ਕਲਰ ਜਿਹੜਾ ਤੁਸੀਂ ਚਾਹੁੰਦੇ ਹੋ ਨਾ ਸਾਡਾ ਨੈਚੁਰਲ ਕਲਰ ਹੋਵੇ ਹੇਅਰ ਦਾ, ਉਹ ਨੈਚੁਰਲ ਕਲਰ ਹੀ ਇਹ ਤੁਹਾਡੇ ਹੇਅਰ ਦਾ ਕਰ ਦੇਗੀ। ਕਿਉਂਕਿ ਅੱਜ ਕੱਲ੍ਹ ਛੋਟੀ ਉਮਰ ਵਿੱਚ ਵੀ ਵਾਲ ਜਿਹੜੇ ਵਾਈਟ ਹੋਣੇ ਸ਼ੁਰੂ ਹੋ ਗਏ ਨੇ, ਜਾਂ ਕਹਿ ਲਓ ਕਿ ਉਮਰ ਤੋਂ ਪਹਿਲਾਂ ਹੀ ਵਾਲ ਵਾਈਟ ਹੋਣੇ ਸ਼ੁਰੂ ਹੋ ਗਏ ਨੇ, ਅਤੇ ਉਹਦਾ ਇੱਕ ਇਹੀ ਹੱਲ ਹੈ, ਕਿਉਂਕਿ ਆਪਾਂ ਜੇ ਕੈਮੀਕਲ ਵਾਲੇ ਕਰ ਕਲਰ ਇਸਤੇਮਾਲ ਕਰਾਂਗੇ ਤਾਂ ਉਹ ਜ਼ਿਆਦਾ ਹੀ ਆਪਣੇ ਵਾਲ ਜਿਹੜੇ ਡੈਮੇਜ ਹੋਣਗੇ, ਜ਼ਿਆਦਾ ਹੀ ਵਾਈਟ ਹੋਣਗੇ। ਅਤੇ ਇਸ ਕਰਕੇ ਤੁਸੀਂ ਜਿਹੜੀ ਕੈਮੀਕਲ ਵਾਲੀ ਹੁੰਦੀ ਡਾਈ, ਉਹਦੇ ਤੋਂ ਦੂਰ ਰਹਿ ਕੇ ਆਪਣੀ ਨੈਚੁਰਲ ਡਾਈ ਜਿਹੜੀਆਂ ਨੇ ਉਹੀ ਤੁਸੀਂ ਇਸਤੇਮਾਲ ਕਰਿਆ ਕਰੋ। ਅਤੇ ਚਾਹ ਪੱਤੀ ਭੁੰਨ ਹੋ ਗਈ, ਲੌਂਗ ਭੁੰਨ ਹੋ ਗਏ ਨੇ, ਉਹ ਆਪਾਂ ਕੱਢ ਲਏ ਨੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਪਾਇਆ, ਇਹ ਹੈਗਾ ਆਂਵਲਾ ਪਾਊਡਰ। ਆਂਵਲਾ ਪਾਊਡਰ ਤੁਸੀਂ ਜਿੱਥੋਂ ਵੀ ਮਰਜ਼ੀ ਲੈ ਸਕਦੇ ਹੋ, ਪੰਸਾਰੀਆਂ 'ਤੇ ਲੈ ਲਓ, ਕਿਤੋਂ ਵੀ ਲੈ ਲਓ, ਔਨਲਾਈਨ ਮੰਗਵਾ ਸਕਦੇ ਹੋ, ਚਾਹੇ ਆਂਵਲੇ ਸੁੱਕੇ ਲਿਆ ਕੇ ਤੁਸੀਂ ਆਪ ਖੁਦ ਵੀ ਪੀਸ ਕੇ ਉਹਦਾ ਪਾਊਡਰ ਜਿਹੜਾ ਬਣਾ ਕੇ ਰੈਡੀ ਕਰ ਸਕਦੇ ਹੋ। ਆਂਵਲਾ ਜਿਹੜਾ ਹੁੰਦਾ ਸਾਡੇ ਵਾਲਾਂ ਨੂੰ ਮਜ਼ਬੂਤ ਕਰਦਾ ਅਤੇ ਕਾਲੇ ਕਲਰ ਕਰਨ ਵਿੱਚ ਬਹੁਤ ਕਾਰਗਰ ਹੁੰਦਾ। ਉਹਨੂੰ ਵੀ ਤੁਸੀਂ ਚੰਗੀ ਤਰੀਕੇ ਨਾਲ ਭੁੰਨ ਲੈਣਾ। ਭੁੰਨਣ ਤੋਂ ਬਾਅਦ ਉਸੇ ਚਾਹ ਪੱਤੀ ਦੇ ਵਿੱਚ ਤੁਸੀਂ ਇਹਨੂੰ ਫਿਰ ਦੁਬਾਰਾ ਮਿਕਸ ਕਰ ਲੈਣਾ, ਕਿਉਂਕਿ ਆਪਾਂ ਇਹਨੂੰ ਮਿਕਸੀ ਗ੍ਰੈਂਡ ਵਿੱਚ ਇਹਦਾ ਇੱਕ ਨਾ ਜਾਣੀ ਕਿ ਉਹ ਬਣਾਉਣਾ ਮਹੀਨ ਜਿਹਾ ਪਾਊਡਰ। ਅਤੇ ਜੇ ਆਪਾਂ ਇਕੱਲੀ ਚਾਹ ਪੱਤੀ ਥੋੜ੍ਹੀ ਸੀਗੀ ਨਾ, ਜੇ ਇਕੱਲੀ ਕਰਦੇ ਤਾਂ ਹੋਣੀ ਨਹੀਂ ਸੀ, ਇਸ ਕਰਕੇ ਜਿਹੜਾ ਪਾਊਡਰ ਸੀਗਾ ਨਾਲ ਹੀ ਆਪਾਂ ਇਹਦੇ ਵਿੱਚ ਪਾ ਲਿਆ ਕਿ ਥੋੜ੍ਹਾ ਜ਼ਿਆਦਾ ਹੋ ਗਿਆ, ਅਤੇ ਫਿਰ ਚੰਗੀ ਤਰ੍ਹਾਂ ਜਿਹੜਾ ਪਾਊਡਰ ਬਣ ਕੇ ਰੈਡੀ ਹੋ ਜਾਵੇਗਾ। ਇਹਨਾਂ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਪੀਸ ਲੈਣਾ ਅਤੇ ਇਹ ਚੀਜ਼ਾਂ ਆਮ ਹੀ ਆਪਣੇ ਘਰਾਂ 'ਚ ਪਈਆਂ ਹੁੰਦੀਆਂ ਨੇ ਅਤੇ ਪਾਊਡਰ ਵੀ ਤੁਸੀਂ ਆਮ ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਹੋ, ਹੈ ਨਾ। ਅਤੇ ਆਹ ਦੇਖੋ, ਇਸ ਤਰੀਕੇ ਨਾਲ ਮਹੀਨ ਬਣ ਗਿਆ ਪਾਊਡਰ। ਅਤੇ ਇਸ ਪਾਊਡਰ ਦੇ ਵਿੱਚ ਹੋਰ ਆਪਾਂ ਕਿਹੜੀ ਕਿਹੜੀਆਂ ਚੀਜ਼ਾਂ ਪਾਉਣੀਆਂ ਨੇ, ਉਹ ਵੀ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਵਾਲਾਂ ਵਾਸਤੇ ਇੱਕ ਇੰਨਾ ਵਧੀਆ ਇਹ ਵਰਦਾਨ ਹੈ, ਇੰਨੀ ਵਧੀਆ ਇਹ ਰੈਮਡੀ ਹੈ ਨਾ, ਜ਼ਰੂਰ ਟਰਾਈ ਕਰਿਓ।
ਤੇ ਤੁਹਾਡੇ ਵਾਲ ਜਿਹੜੇ ਵਾਈਟ ਹੋ ਗਏ ਨੇ ਨਾ, ਉਹ ਤੁਹਾਡੇ ਬਲੈਕ ਹੋਣੇ ਸ਼ੁਰੂ ਹੋ ਜਾਣੇ ਨੇ। ਦੇਖੋ, ਕੋਈ ਵੀ ਚੀਜ਼ ਆਪਾਂ ਲਗਾਉਂਦੇ ਹਾਂ ਨਾ ਜਿਹੜੀ ਹੋਮਮੇਡ ਹੁੰਦੀ, ਉਹਨੂੰ ਥੋੜ੍ਹਾ ਟਾਈਮ ਜ਼ਰੂਰ ਲੱਗਦਾ। ਇਹ ਨਹੀਂ ਹੁੰਦਾ ਕਿ ਜਿਹੜੀ ਨੈਚੁਰਲ ਆਪਾਂ ਕਲਰ ਲਗਾਉਂਦੇ ਉਹ ਤਾਂ ਉਸੇ ਟਾਈਮ ਹੀ ਆਪਣੇ ਉਹ ਕਰ ਦਿੰਦੇ ਨੇ ਵਾਲ ਕਾਲੇ। ਇਹ ਹੁੰਦੀ ਨੇ ਥੋੜ੍ਹਾ ਟਾਈਮ ਲੈਂਦੀਆਂ ਨੇ, ਹੌਲੀ ਹੌਲੀ ਹੋਣਗੇ ਪਰ ਜੜ੍ਹ ਤੋਂ ਤੇ ਚੰਗੀ ਤਰ੍ਹਾਂ ਕਾਲੇ ਹੋ ਜਾਣਗੇ। ਤੇ ਉਹਨੂੰ ਆਪਾਂ ਛਾਣ ਲਿਆ। ਛਾਣਨ ਤੋਂ ਬਾਅਦ ਜਿਹੜੀਆਂ ਵੀ ਮਾੜੇ ਮੋਟੇ ਗੱਠਾਂ ਸੀਗੀਆਂ ਉਹ ਕੱਢ ਦਿੱਤੀਆਂ ਨੇ। ਤੇ ਤੁਸੀਂ ਚਾਰ ਪੰਜ ਪੈਕਟ ਇਸ ਤਰੀਕੇ ਨਾਲ ਲੈ ਲੈਣੇ ਨੇ ਕੌਫੀ ਦੇ। ਤੇ ਦੇਖੋ, ਬਿਲਕੁਲ ਖਰਚਾ ਨਹੀਂ ਹੈਗਾ, ਦਸ ਰੁਪਏ ਦੀ ਕੌਫੀ ਹੈ ਤੇ ਕੋਈ ਖਰਚਾ ਨਹੀਂ ਹੈਗਾ, ਬਿਲਕੁਲ ਆਸਾਨ ਤਰੀਕੇ ਨਾਲ ਦਸ ਪੰਦਰਾਂ ਰੁਪਏ ਦੇ ਵਿੱਚ ਵਿੱਚ ਹੀ ਬਣ ਕੇ ਡਾਈ ਤੁਹਾਡੀ ਰੈਡੀ ਹੋ ਜਾਣੀ ਹੈ। ਤੇ ਇਹਨੂੰ ਥੋੜ੍ਹਾ ਜਿਹਾ ਭੁੰਨਣਾ ਆਪਾਂ। ਤੇ ਇਹ ਦੇਖੋ, ਥੋੜ੍ਹੀ ਜਿਹੀ ਚਿਪਕ ਰਹੀ ਹੈ ਕੜਾਹੀ ਦੇ ਨਾਲ, ਕੋਈ ਚੱਕਰ ਨਹੀਂ ਹੈਗਾ। ਥੋੜ੍ਹਾ ਜਿਹਾ ਇਹਨੂੰ ਭੁੰਨ ਲੈਣਾ, ਚਾਹੇ ਤੁਸੀਂ ਤਵੇ 'ਤੇ ਭੁੰਨ ਲਓ, ਚਾਹੇ ਤੁਸੀਂ ਕੜਾਹੀ ਵਿੱਚ। ਤੇ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਪਾ ਲੈਣਾ ਪਾਣੀ ਇਸ ਤਰੀਕੇ ਨਾਲ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਕਾੜਨਾ ਹੈ, ਠੀਕ ਹੈ ਜੀ। ਕਾੜਨ ਤੋਂ ਬਾਅਦ ਜਿਹੜਾ ਆਪਾਂ ਮਟੀਰੀਅਲ ਜਿਹੜਾ ਜਿਹੜਾ ਆਪਾਂ ਮਤਲਬ ਕਿ ਚਾਹ ਪੱਤੀ, ਲੌਂਗ ਔਰ ਜਿਹੜਾ ਰੇਠਾ ਸੀਗਾ, ਸੋਰੀ, ਆਂਵਲਾ ਪਾਊਡਰ ਸੀਗਾ, ਉਹਨੂੰ ਇਹਦੇ ਵਿੱਚ ਮਿਕਸ ਕਰ ਲੈਣਾ। ਤੇ ਆਹ ਦੇਖੋ, ਇਹ ਪਾਣੀ ਜਿਹਾ ਬਣ ਕੇ ਰੈਡੀ ਹੋ ਗਿਆ। ਇਹ ਪਾਣੀ ਨੂੰ ਚਾਹੇ ਤੁਸੀਂ ਜਦੋਂ ਵੀ ਆਪਣੇ ਸਿਰ ਨੂੰ ਵਾਸ਼ ਕਰਨਾ ਤੇ ਇਹਨੂੰ ਚੰਗੀ ਤਰ੍ਹਾਂ ਜਦੋਂ ਆਪਾਂ ਜਿਵੇਂ ਮੰਨ ਲਓ ਆਪਾਂ ਤੇਲ ਦੀ ਮਸਾਜ ਕਰਨੀ, ਉਸ ਤਰੀਕੇ ਨਾਲ ਤੁਸੀਂ ਕੋਟਨ ਦੀ ਸਹਾਇਤਾ ਨਾਲ, ਰੂੰ ਦੀ ਸਹਾਇਤਾ ਨਾਲ ਆਪਣੇ ਸਾਰੇ ਜੜ੍ਹਾਂ ਦੇ ਵਿੱਚ ਲਗਾ ਕੇ ਨਾ, ਵਾਲਾਂ ਦੀਆਂ ਜੜ੍ਹਾਂ ਦੇ ਵਿੱਚ, ਤੇ ਤੁਸੀਂ ਇਹਨੂੰ ਰਾਤ ਭਰ ਰੱਖ ਵੀ ਸਕਦੇ ਹੋ ਤੇ ਦੂਸਰੇ ਦਿਨ ਤੁਸੀਂ ਆਪਣੇ ਸਿਰ ਨੂੰ ਵਾਸ਼ ਕਰ ਸਕਦੇ ਹੋ। ਦੋ ਵਾਰੀ ਤੁਸੀਂ ਹਫਤੇ 'ਚ ਚਾਹੇ ਤਿੰਨ ਵਾਰੀ ਲਗਾ ਸਕਦੇ ਹੋ, ਜਦੋਂ ਤੁਸੀਂ ਸਿਰ ਵਾਸ਼ ਕਰਨਾ ਹੋਵੇ ਤਾਂ ਤੁਸੀਂ ਇਸ ਤਰੀਕੇ ਨਾਲ ਤੁਸੀਂ ਇਹਨੂੰ ਲਗਾਉਣਾ ਸ਼ੁਰੂ ਕਰ ਦੇਣਾ। ਤੇ ਆਹ ਦੇਖੋ, ਪਾਣੀ ਬਣ ਕੇ ਰੈਡੀ ਹੋ ਗਿਆ। ਪਾਣੀ ਜਿਹੜਾ ਤੁਸੀਂ ਰੱਖ ਵੀ ਸਕਦੇ ਹੋ ਕਿਸੇ ਬੋਟਲ 'ਚ ਪਾ ਕੇ। ਤੇ ਉਸ ਤੋਂ ਬਾਅਦ ਅਗਰ ਤੁਸੀਂ ਜਲਦੀ ਕਾਲੇ ਵਾਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੀ ਕਰਨਾ ਹੈ, ਇੰਡੀਗੋ ਪਾਊਡਰ ਲੈਣਾ। ਇਸ ਤਰੀਕੇ ਨਾਲ ਇੰਡੀਗੋ ਪਾਊਡਰ ਮਿਲ ਜਾਂਦਾ ਬਾਜ਼ਾਰ ਤੋਂ, ਉਹ ਇੰਡੀਗੋ ਪਾਊਡਰ ਲੈ ਕੇ ਤੁਸੀਂ ਇਹ ਵਾਲਾ ਇਸ ਤਰੀਕੇ ਨਾਲ ਇਹਦੇ ਵਿੱਚ ਮਿਕਸ ਕਰ ਦੇਣਾ ਹੈ। ਤੇ ਉਸ ਤੋਂ ਬਾਅਦ ਤੁਸੀਂ ਹਿਨਾ ਲੈਣੀ ਹੈ, ਜਾਣੀ ਕਿ ਮਹਿੰਦੀ, ਕੋਈ ਵੀ ਮਹਿੰਦੀ ਤੁਸੀਂ ਲੈ ਲਓ, ਤੇ ਇਹ ਦੋ ਚਾਰ ਚਮਚੇ ਪਾ ਕੇ ਇਸ ਪਾਣੀ ਵਿੱਚ ਇਹਨੂੰ ਰਾਤ ਭਰ ਤੁਸੀਂ ਰੱਖ ਦੇਣਾ। ਪੂਰੀ ਰਾਤ ਰੱਖ ਦਿਓ, ਦੂਸਰੇ ਦਿਨ ਤੁਸੀਂ ਇਹ ਲਗਾ ਲਓ। ਇਹ ਤਾਂ ਇਹ ਮੈਂ ਤਾਂ ਕਹਿ ਰਹੀ ਹਾਂ ਲਗਾਉਣ ਨੂੰ ਵੀ ਜੇ ਤੁਸੀਂ ਜਲਦੀ ਆਪਣੇ ਵਾਲ ਕਾਲੇ ਕਰਨਾ ਚਾਹੁੰਦੇ ਹੋ, ਜਿਵੇਂ ਵਿਆਹ ਸ਼ਾਦੀ ਪਾਰਟੀ ਕੋਈ ਆ ਜਾਂਦੀ, ਸਾਨੂੰ ਜਲਦੀ ਜਾਣਾ ਪੈਂਦਾ ਕਿਤੇ, ਅਸੀਂ ਜਲਦੀ ਵਾਲ ਕਾਲੇ ਕਰਨਾ ਚਾਹੁੰਦੇ ਹਾਂ, ਤੇ ਇਸ ਤਰੀਕੇ ਨਾਲ ਇੰਡੀਗੋ ਪਾਊਡਰ ਹੁੰਦਾ ਉਹ ਮਿਕਸ ਕਰਕੇ ਤੁਸੀਂ ਲਗਾ ਸਕਦੇ ਹੋ। ਇਹਦੇ ਨਾਲ ਇੰਨਾ ਵਧੀਆ ਕਲਰ ਆ ਜਾਂਦਾ, ਦੋ ਮਹੀਨੇ ਤੁਹਾਡੇ ਵਾਲਾਂ ਨੂੰ ਲਾਉਣ ਨੂੰ ਮਤਲਬ ਕਿ ਲੱਗ ਕਲਰ ਜਿਹੜਾ ਕਿਤੇ ਨਹੀਂ ਜਾਊਗਾ। ਤੇ ਜਿਹੜਾ ਡੇਲੀ ਡੇਲੀ ਤੁਸੀਂ ਲਗਾਉਣਾ, ਲਗਾਉਣ ਤੋਂ ਪਰੇਸ਼ਾਨੀ ਤੁਹਾਨੂੰ ਰਹਿੰਦੀ, ਉਹ ਤੁਸੀਂ ਉਸ ਪਰੇਸ਼ਾਨੀ ਤੋਂ ਤੁਸੀਂ ਮਤਲਬ ਕਿ ਪਰੇਸ਼ਾਨੀ ਖਤਮ ਹੋ ਜਾਵੇਗੀ। ਤੇ ਇਹਨੂੰ ਇੱਦਾਂ ਰਾਤ ਭਰ ਲਗਾ ਕੇ ਢੱਕ ਕੇ ਰੱਖ ਦੇਣਾ, ਜਦੋਂ ਤੁਸੀਂ ਲਗਾਉਣਾ ਹੋਵੇ ਤਾਂ ਆਪਣੇ ਸਿਰ ਨੂੰ ਲਗਾ ਸਕਦੇ ਹੋ। ਦੇਖੋ, ਬਹੁਤ ਹੀ ਕਾਲਾ ਕਲਰ ਇੱਕਦਮ, ਤੁਸੀਂ ਕੜਾਹੀ ਦਾ ਕਲਰ ਦੇਖੋ ਤੇ ਜਿਹੜਾ ਆਪਾਂ ਮਟੀਰੀਅਲ ਜਿਹਾ ਬਣਾਇਆ ਦਾ ਕਲਰ ਦੇਖੋ, ਸੇਮ ਤੁਹਾਡੇ ਵਾਲਾਂ 'ਤੇ ਵੀ ਇੱਦਾਂ ਦਾ ਹੀ ਕਲਰ ਹੋਵੇਗਾ। ਇਹ ਨਾ ਡਾਈ ਹੈ ਤੇ ਨਾ ਹੀ ਕੋਈ ਕੈਮੀਕਲ ਹੈ। ਦੇਖੋ, ਬਹੁਤ ਹੀ ਪਿਆਰਾ ਜਿਹਾ ਬਣ ਕੇ ਰੈਡੀ ਹੋ ਜਾਂਦਾ ਹੈ। ਤੁਸੀਂ ਇਹਨੂੰ ਸਿਰਫ ਦੋ ਘੰਟੇ ਸਿਰ ਦੇ ਵਿੱਚ ਲਗਾ ਕੇ ਰੱਖਣਾ, ਤੁਹਾਡੇ ਹੇਅਰ ਬਿਲਕੁਲ ਬਲੈਕ ਹੋ ਜਾਣਗੇ। ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਫਿਰ ਮਿਲਦੇ ਨਵੀਂ।